ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਮਕੌਰ ਸਿੰਘ ਉਸਮਾਨਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਸੂਬਾ ਮੀਤ ਪ੍ਰਧਾਨ। ਮੈਂ ਆਵਾਮ ਲੋਕਾਂ ਨੂੰ ਬੇਨਤੀ ਕਰਦਾ ਹਾਂ, ਜਿੰਨੀਆਂ ਵੀ ਪ੍ਰਾਂਤੀ ਜਥੇਬੰਦੀਆਂ ਨੇ, ਵਪਾਰਕ, ਛੋਟਾ ਵਰਗ, ਦੁਕਾਨਦਾਰ, ਮਜ਼ਦੂਰ, ਸਾਰਿਆਂ ਨੂੰ ਬੇਨਤੀ ਆ ਕਿ ਕੱਲ੍ਹ ਨੂੰ 18 ਤਰੀਕ ਨੂੰ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੇਲ ਰੋਕੋ ਪ੍ਰੋਗਰਾਮ ਆ, ਜੋ ਸ਼ੰਭੂ ਤੇ ਖਨੌਰੀ ਰਤਨਪੁਰਾ ਬਾਰਡਰਾਂ ਦੇ ਉੱਤੇ ਕਿਸਾਨੀ ਮੰਗਾਂ ਤੇ ਮਜ਼ਦੂਰਾਂ ਦੇ ਮੰਗਾਂ ਦੇ ਲਈ ਅੰਦੋਲਨ ਚੱਲ ਰਿਹਾ ਹੈ। ਮੇਰੇ ਵੀਰੋ, ਅੱਜ ਲੋੜ ਆ ਉਸ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ 22ਵੇਂ ਦਿਨ ਮਰਨ ਵਰਤ ਤੇ ਬੈਠਾ ਹੋਇਆ ਹੈ। ਕਿਸਾਨੀ ਮੋਰਚੇ ਨੂੰ ਚੱਲਦਿਆਂ 309 ਦਿਨ ਹੋ ਚੁੱਕੇ ਨੇ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਚੁੱਲ੍ਹਿਆਂ ਦੀ ਅੱਗ ਦਾ ਮਸਲਾ ਏ, ਆਪਣੀ ਰੋਟੀ ਦਾ ਮਸਲਾ ਏ, ਆਪਣੀ ਨੌਜਵਾਨੀ ਦਾ ਮਸਲਾ ਏ। ਅੱਜ ਲੋੜ ਆ ਪੂਰੇ ਪੰਜਾਬ ਨੂੰ ਇਕਜੁੱਟ ਹੋ ਕੇ ਇੱਕ ਲੀਹ ਦੇ ਉੱਤੇ ਖੜ੍ਹਨ ਦੀ। ਅੱਜ ਲੋੜ ਆ ਉਸ ਮੋਦੀ ਹਕੂਮਤ ਸਰਕਾਰ ਨੂੰ ਹਰਾਉਣ ਦੀ। ਅੱਜ ਲੋੜ ਆ ਆਪਦੀ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਦੀ। ਮੇਰੇ ਵੀਰੋ, ਸਾਰਿਆਂ ਨੂੰ ਬੇਨਤੀ ਆ ਕਿ ਜਿੱਥੇ ਵੀ ਲਾਗੇ ਲਾਗੇ ਰੇਲਵੇ ਸਟੇਸ਼ਨ ਨੇ ਜਾਂ ਜਿੱਥੇ ਵੀ ਰੇਲਵੇ ਫਾਟਕ ਲੱਗਦੇ ਆ, ਉੱਥੇ ਵੱਡੀ ਤਾਦਾਦ ਦੇ ਵਿੱਚ ਬੀਬੀਆਂ, ਭੈਣਾਂ, ਮਾਤਾਵਾਂ, ਬਜ਼ੁਰਗ, ਨੌਜਵਾਨ, ਰੇਹੜੀ ਵਾਲੇ, ਫੜ੍ਹੀ ਵਾਲੇ, ਦੁਕਾਨਦਾਰ, ਵਪਾਰੀ, ਸਾਰਿਆਂ ਨੂੰ, ਸਾਰੇ ਭਾਈਚਾਰਕ ਤਬਕੇ ਨੂੰ, ਕਿਸਾਨਾਂ, ਮਜ਼ਦੂਰਾਂ ਨੂੰ, ਆੜ੍ਹਤੀਆਂ ਨੂੰ, ਦੁਕਾਨਦਾਰਾਂ ਨੂੰ, ਨਾਲ ਲੱਗਦੇ ਜਿਹੜੇ ਵਿਦਿਆਰਥੀ ਆ, ਭਾਈਚਾਰਕ ਆ, ਜਿੰਨੇ ਵੀ ਇਸ ਭਾਈਚਾਰਕ ਤਬਕੇ ਨੇ, ਸਾਰਿਆਂ ਨੂੰ ਬੇਨਤੀ ਆ, ਲੋੜ ਵੱਡੇ ਪੱਧਰ ਦੇ ਉੱਤੇ ਰੇਲਵੇ ਫਾਟਕਾਂ ਦੇ ਉੱਤੇ, ਰੇਲਵੇ ਸਟੇਸ਼ਨਾਂ ਦੇ ਉੱਤੇ ਇੱਕ ਵੱਡੇ ਤੌਰ ਦੇ ਉੱਤੇ ਜਗਜੀਤ ਸਿੰਘ ਦੇ ਹੱਕ ਦੇ ਵਿੱਚ, ਡੱਲੇਵਾਲ ਦੇ ਹੱਕ ਦੇ ਵਿੱਚ ਇੱਕ ਵੱਡੇ ਪੱਧਰ ਦੇ ਉੱਤੇ ਇਕੱਠ ਕਰਕੇ ਜੋ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਪਾਓ, ਮੋਦੀ ਸਰਕਾਰ, ਹਕੂਮਤ ਸਰਕਾਰ ਨੂੰ ਇਹ ਪਤਾ ਲੱਗ ਸਕੇ ਕਿ ਤੇਰੇ ਜ਼ੁਲਮ ਦੇ ਅੱਗੇ ਇਹ ਝੁਕਣ ਵਾਲੇ ਨਹੀਂਗੇ। ਕਿਸਾਨਾਂ ਮਜ਼ਦੂਰਾਂ ਦੇ ਆਪਦੇ ਹੱਕਾਂ ਲਈ ਲੜ ਰਹੇ ਲੋਕਾਂ ਲਈ ਇਹ ਅਸੀਂ ਇਕਜੁੱਟ ਲਈ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।